ਚਲੋ ਜੀ, ਅੱਜ ਕਮੈਂਟ ਕਮੈਂਟ ਖੇਲਦੇ ਆ। ਪਹਿਲਾਂ ਤਾਂ ਉਹ ਕਮੈਂਟ ਕਰੋ ਜਿਹੜੇ ਇਸ ਵੀਡੀਓ ਪਰ ਸਵਾਦ ਲੈਣ ਆਉਂਦੇ ਆ। ਸਵਾਦ ਮੀਨ ਵੀ ਸਿਰਫ ਕਮੈਂਟ ਦੇਖਦੇ ਆ, ਹੋਰ ਕੁਝ ਨਹੀਂ ਦੇਖਦੇ ਹੈਗੇ ਵੀ ਕਿੱਦਾਂ ਦੇ ਕਮੈਂਟ ਹੋਏ ਹੋਏ ਆ। ਤੇ ਇਹਨੇ ਹੁਣ ਮੁੰਡੇ ਨੇ ਇੱਧਰ ਨੂੰ ਲੰਘਣਾ ਯਾਰ, ਉਹ ਡੈਕ ਦੀ ਆਵਾਜ਼ ਬਹੁਤ ਜ਼ਿਆਦਾ ਚੱਕੀ ਹੁੰਦੀ ਹੈ। ਸਿੱਧਾ ਜਾਊਗਾ ਮੁੜੂਗਾ, ਸਿੱਧਾ ਲੰਘ। ਹੁਣ ਤੇ ਕੱਲ੍ਹ ਤਾਂ ਟਰੈਕਟਰਾਂ ਪਰ ਡੀਜੇ ਲੱਗੇ ਹੋਏ ਆ। ਬੱਲਾ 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 ਬੱਲਾ, ਕਿੰਨੀ ਆਵਾਜ਼ ਹੈ, ਕਿੰਨਾ ਲਾਊਡਲੀ ਹੁੰਦਾ। ਹਾਂਜੀ, ਫੇਰ ਆਉਂਦੇ ਆਪਾਂ ਕਮੈਂਟਾਂ ਪਰ। ਹੁਣ ਉਹ ਕਮੈਂਟ ਕਰਿਓ ਜਿਹੜੇ ਗਾਲਾਂ ਕੱਢਦੇ ਆ ਵੀ ਹਾਂ ਭਾਈ ਅਸੀਂ ਤਾਂ ਕੁੱਤੇ ਦੀ ਪੂੰਛ ਆ, ਸਿੱਧੀ ਹੋ ਹੀ ਨਹੀਂ ਸਕਦੀ ਹੈਗੀ। ਫਿਰ ਉਹ ਕਮੈਂਟ ਕਰਿਓ ਜਿਹੜੇ ਪਿਆਰ ਕਰਦੇ ਆ ਵੀ ਹਾਂ ਅਸੀਂ ਪਿਆਰ ਕਰਕੇ ਤੇਰੀ ਵੀਡੀਓ ਦੇਖਦੇ ਆ। ਹੁਣ ਉਹ ਕਮੈਂਟ ਕਰਿਓ ਜਿਹੜੇ ਮੈਨੂੰ ਪਿਆਰ ਕਰਦੇ ਆ, ਤੇਰੀ ਵੀਡੀਓ ਦੇਖਣੀ ਦੇਖਣੀ ਆ, ਜਿੱਦਾਂ ਦੀ ਮਰਜ਼ੀ ਹੋਵੇ ਅਸੀਂ ਦੇਖਣੀ ਦੇਖਣੀ ਆ। ਅੱਜ ਕਮੈਂਟ ਕਮੈਂਟ ਖੇਡਦੇ ਆ। ਕੁਝ ਬੰਦੇ ਮੈਂ ਦੇਖਦਾ ਕਮੈਂਟ ਕਰਨੇ ਵਾਲੇ ਇੱਧਰ ਵੀ ਸਵਾਦ ਲੈਂਦੇ ਆ ਤੇ ਉੱਧਰ ਨੇਤਰ ਬਾਈ ਉਹਨਾਂ ਦੇ ਵੀ ਕਮੈਂਟ ਜਾ ਕੇ ਕਰਦੇ ਆ। ਦੋਗਲੇ, ਇਹਨਾਂ ਨੂੰ ਮੈਂ ਦੋਗਲੇ ਕਹਿ ਸਕਦਾ। ਇੱਧਰ ਸਵਾਦ ਲੈ ਕੇ ਉੱਧਰਲੀ ਗੱਲ ਇੱਧਰ ਕਰਨੀ ਹੈ, ਠੀਕ ਹੈ। ਇੱਧਰ ਜਿਹੜੀ ਮੇਰੀ ਗੱਲ ਕੋਈ ਨਾ ਕੋਈ ਚੱਕ ਕੇ ਉੱਧਰ ਕਰ ਦੇਣੀ। ਕੱਲ੍ਹ ਮੈਂ ਦੇਖਦਾ ਕਮੈਂਟ ਕਰੇ ਹੋਏ ਤੇ, ਪਹਿਲੀ ਗੱਲ ਤਾਂ ਤੇਰੇ ਕੋਲ ਪੈਸਾ, ਤੇਰੇ ਕੋਲ ਫਲਾਣਾ, ਤੇਰੇ ਕੋਲ ਧਮਕਾਣਾ, ਤੂੰ ਨੇਤਰ ਬਾਈ ਨੂੰ ਨੇਤਰ ਬਾਈ ਨੂੰ ਤਾਂ ਬੋਲਦਾ। ਮੈਂ ਕਿਹਾ ਮੈਂ ਤਾਂ ਬੋਲਿਆ ਹੀ ਨਹੀਂ ਹੈ। ਪਹਿਲਾਂ ਵੀਡੀਓ ਤਾਂ ਦੇਖ ਲਓ, ਥੱਲੇ ਕਮੈਂਟ ਧੜਾ ਧੜਾ ਕਰਨ ਲੱਗ ਜਾਂਦੇ ਆ, ਤੂੰ ਨੇਤਰ ਨੂੰ ਬੋਲ ਰਿਹਾ ਫਲਾਣਾ। ਉਹ ਮੈਂ ਕਿਹੜਾ ਬੋਲਿਆ ਯਾਰ, ਕਿਆ ਗੱਲ ਬੋਲੀ ਹੈ? ਮੈਂ ਕਿਹਾ ਪੈਸੇ ਦੀ, ਮੈਂ ਕਿਹਾ ਤਾਂ ਵੀ ਪੈਸਾ, ਵੀ ਪੈਸੇ ਨਾਲੇ ਸਾਰਾ ਕੁਝ ਹੈ। ਜੇ ਅਡਾਨੀਆਂ ਕੋਲ ਪੈਸਾ ਤਾਂ ਉਹਨਾਂ ਨੇ ਐਡਾ ਆਲੀਸ਼ਾਨ ਵਿਆਹ ਤਾਂ ਕਰਿਆ। ਕਹਿੰਦੇ ਤੇਰੇ ਕੋਲ, ਮੇਰੇ ਕੋਲ ਕਿਹੜਾ ਪੈਸਾ, ਮੈਂ ਤਾਂ ਯਾਰ ਘਰ ਪਾਉਣ ਲੱਗਾ, ਮੇਰੇ ਤਾਂ ਆਪ ਅਕਾਊਂਟ ਖਾਲੀ ਹੋ ਰਿਹਾ, ਕਿੱਥੇ ਪੰਗਾ ਲੈ ਲਿਆ। ਫਿਰ ਕਹਾ ਤੂੰ ਬੜੀਆਂ ਬੜੀਆਂ ਗੱਲਾਂ ਕਰਦੇ। ਇੱਕ ਨੂੰ ਮੈਂ ਇੱਕ ਕਮੈਂਟ ਕਰ ਰਿਹਾ ਤਾਂ ਪਤਾ ਨਹੀਂ ਆਈਡੀ ਪਤਾ ਨਹੀਂ ਮੁੰਡੇ ਦੀ ਹੈ, ਪਤਾ ਨਹੀਂ ਫੇਕ ਆਈਡੀ ਬਣਾਈ ਹੋਈ ਹੈ, ਕੌਰ ਲਿਖਿਆ ਹੋਇਆ ਪਿੱਛੇ, ਪਤਾ ਨਹੀਂ ਕਿਆ ਕੌਰ, ਪਤਾ ਨਹੀਂ ਕਿਆ, ਮੈਂ ਦੇਖਿਆ ਵੀ ਨਹੀਂ ਹੈਗਾ, ਗੱਭੇ ਕੌਰ ਲਿਖਿਆ ਹੋਇਆ। ਕਮੈਂਟ ਕਰਨ ਪਤਾ ਨਹੀਂ ਲੱਗੀ, ਪਤਾ ਨਹੀਂ ਲੱਗਿਆ, ਪਤਾ ਨਹੀਂ ਖੁਸਰੇ ਹੋਣਾ ਵਿੱਚ, ਮੇ ਵਿਚਲਾ ਮੇਲ ਹੋਣਾ ਮੇਰੇ ਖਿਆਲ 'ਚ, ਛੇ ਨੰਬਰ ਹੋਣਾ ਛਿੱਕਾ ਜਿਹੜੇ ਖੁਸਰੇ ਹੁੰਦੇ ਆ। ਕਮੈਂਟ ਕਰਨ ਲੱਗਾ, ਫਿਰ ਮੈਂ ਵੀ ਲਿਖਤਾ, ਮੈਂ ਕਿਹਾ ਤੇਰੇ ਜੀਜੇ ਕੋ, ਕਹਿੰਦੇ ਨਹੀਂ ਕਿਆ ਲਿਖਿਆ ਹੋਇਆ ਤਾਂ, ਕਹਿੰਦੇ ਰੋਂਦਾ ਕਾਹਤੇ, ਫਲਾਣਾ ਕਾਹਤੇ ਕਰਦਾ ਲੋਕ। ਉਹ ਮੈਂ ਕਿਹਾ ਮੈਂ ਭਾਈ ਖਰੜ 'ਚ ਫਲੈਟ ਲੱਤਾ ਹੋਇਆ, ਮੈਂ ਤਾਂ ਉੱਥੇ ਮੂਵ ਹੋਣਾ ਤਾਂ ਪਿੰਡ ਮੈਂ ਤਾਂ ਪਾਉਣ ਲੱਗੇ ਪਿੰਡ ਨਾਲ ਜੁੜਿਆ ਰਹਾ, ਪਿੰਡ ਵੀ ਐਨ ਵਧੀਆ ਬਣ ਵੀ ਪਿੰਡੇ ਰਹੀਏ। ਮੈਂ ਤਾਂ ਛੱਡਣ ਲੱਗਾ ਤਾਂ ਪਿੰਡ, ਇੱਕ ਇੱਕ ਇੱਦਾਂ ਦਾ ਵਿਚਾਰ ਬਣ ਗਿਆ ਕਿ ਮੇਰੇ ਜ਼ਿਆਦਾ ਟੂਰ ਬਾਹਰ ਦੇ ਰਹਿੰਦੇ ਆ, ਬਾਹਰ ਘੁੰਮਦੇ ਫਿਰਦੇ ਰਹੀਦਾ, ਟਰੈਵਲ ਕਰੀਦਾ, ਦੋ ਦੋ ਮਹੀਨੇ ਤਿੰਨ ਤਿੰਨ ਮਹੀਨੇ ਫਿਰ ਘਰ ਨਹੀਂ ਵੜਦਾ ਹੁੰਦਾ ਹੈਗਾ। ਹੁਣ ਕਿੰਨਾ ਕੁ ਯਾਰ ਮੈਂ ਕਿੰਨਾ ਘੁੰਮ ਲੂੰਗਾ ਯਾਰ, ਇਹ ਕਿਆ ਕਹਿੰਦੇ ਹੁੰਦੇ ਆ, ਜ਼ਿੰਦਗੀ ਦੇ ਪਲ ਹੁੰਦੇ ਆ ਇਹ।
ਹੁਣ ਮੈਂ ਕਹਾਂ ਯਾਰ ਮੇਰੀ ਨਿਗਾਹ ਘਟਦੀ ਜਾ ਰਹੀ, ਜਿਹੜੀ ਨੇੜੇ ਵਾਲੀ ਨਿਗਾਹ ਨਾ ਬਹੁਤ ਬਹੁਤ ਵੀ ਠੀਕ ਠੀਕ ਆ, ਵੀ ਜੇ ਜ਼ਿਆਦਾ ਨਹੀਂ ਕਹਾਂ ਮੈਂ ਸੱਤਰ ਅੱਸੀ ਪਰਸੈਂਟ ਘੱਟ ਗਈ। ਇਹਨਾਂ ਅੱਖਾਂ ਦੀ ਫਲੈਕਸੀਬਿਲਟੀ ਹੁੰਦੀ ਯਾਰ। ਮੈਂ ਕਹਿੰਦਾ ਸੱਚ ਇਹਦੇ ਪਰ ਸਰਚ ਕੀਤੀ ਦੀ ਅੱਖਾਂ ਦੇ ਬਾਰੇ ਵੀ ਕਿਆ ਚੀਜ਼ ਹੁੰਦੀ ਹੈ। ਉਹ ਡਾਕਟਰ ਨੇ ਬਹੁਤ ਸੋਹਣੀ ਗੱਲ ਕਰੀ ਵੀ ਨਾ ਇਹ 'ਤੇ ਡਰੋ ਨਾ, ਇਹ ਉਮਰ ਦੇ ਹਿਸਾਬ ਨਾਲ ਤੁਹਾਡੀ ਚੀਜ਼ਾਂ ਆਉਣੀਆਂ। ਇਹ ਅੱਖਾਂ ਜਿਹੜੀਆਂ ਹੁਣ ਮੈਂ ਉਹ ਸਾਹਮਣੇ ਇੰਨੀ ਦੂਰ ਦੇਖਦਾ ਸਾਹਮਣੇ ਵੀ ਉਹ ਉਹ ਦੂਰ ਦੇਖਦਾ ਮੈਂ, ਉਸ ਤੋਂ ਬਾਅਦ ਮੈਂ ਨੇੜੇ ਦੇਖਣਾ ਹੈ ਨਾ, ਉਹ ਜਿਹੜੀ ਫਲੈਕਸੀਬਿਲਟੀ ਘੱਟ ਜਾਂਦੀ ਹੈ। ਉਹ ਜਿਹੜੀ ਕਿਆ ਕਹਿੰਦੇ ਹੁੰਦੇ ਨਾ ਵੀ ਇੱਕੋ ਲੱਤ ਉੱਥੇ ਜ਼ੂਮ ਆ, ਇੱਕੋ ਲੱਤ ਇੱਥੇ, ਉਹ ਫਿਰ ਫੋਕਸ ਕਰਨ ਨੂੰ ਟਾਈਮ ਲਾਉਂਦੀ ਥੋੜ੍ਹਾ ਜਿਹਾ। ਉਹ ਮੈਨੂੰ ਥੋੜ੍ਹਾ ਜਿਹਾ ਨਾ ਮੈਂ ਫਿਰ ਗੌਰ ਜਿਹੇ ਨਾਲ ਟਿਕਾ ਲੈਂਦਾ ਨਿਗਾਹ, ਫਿਰ ਦੇਖਣਾ ਸ਼ੁਰੂ ਹੋ ਜਾਂਦਾ। ਇਹ ਫਲੈਕਸੀਬਿਲਟੀ ਹੁੰਦੀ ਹੈ। ਵਿਚਾਰ ਡਾਕਟਰ ਨੇ ਕਿਹਾ ਵੀ ਇਹ 'ਤੇ ਡਰੋ ਨਾ, ਇਹ ਉਮਰ ਦੇ ਹਿਸਾਬ ਨਾਲ ਤੁਹਾਡੀ ਚੀਜ਼ਾਂ ਆਉਣੀਆਂ ਹੀ ਆ। ਜਿੱਦਾਂ ਹੁਣ ਮੇਰੀ ਚਾਲੀ ਪੰਤਾਲੀ ਉਮਰ ਹੋ ਸਾਲ ਉਮਰ ਹੋ ਚੱਲੀ, ਹੋਰ ਪੰਤਾਲੀ ਬਾਅਦ ਹੋਰ ਕੁਛ ਹੋਊਗਾ, ਆਪਣਾ ਪੰਜਾਹ ਜਾ ਕੇ ਕੁਛ ਹੋਰ ਹੋਊਗਾ, ਜਾ ਕੇ ਪਚਵੰਜਾ ਜਾ ਕੇ ਕੁਛ ਹੋਰ ਹੋਊਗਾ। ਇਹ ਚੀਜ਼ ਇਹ ਜੇ ਇਹ ਇਹ ਆਉਣੀਆਂ ਚੀਜ਼ਾਂ ਇਹ। ਹੁਣ ਮੈਂ ਘੁੰਮ ਸਕਦਾ, ਹਾਲੇ ਮੈਂ ਪੰਜ ਛੇ ਸਾਲ ਘੁੰਮ ਸਕਦਾ। ਪੰਜਾਹ ਸਾਲ ਦੇ ਬਾਅਦ ਮੇਰੀ ਚੀਜ਼ਾਂ ਨਹੀਂ ਘੁੰਮ ਹੋਣੀਆਂ ਹੈਗੀਆਂ, ਇੰਨਾ ਨਹੀਂ ਮੈਂ ਚੱਕ ਸਕਦਾ ਹੈਗਾ। ਪਚਵੰਜਾ ਜਾਂ ਕੁਛ ਹੋਰ ਹੋਊਗਾ, ਸੱਠ ਤੱਕ ਜਾਊਗਾ। ਇੱਕ ਬੰਦੇ ਨੇ ਬੜੀ ਸੋਹਣੀ ਗੱਲ ਲੱਗੀ ਮੈਨੂੰ ਉਹਦੀ, ਕਹਿੰਦਾ ਯਾਰ ਚਿੱਟੇ ਵਾਲ ਆਉਣ ਲੱਗ ਗਏ, ਵੀ ਦਾੜ੍ਹੀ ਚਿੱਟੀ ਹੋਣ ਲੱਗੀ, ਸਿਰ ਦੇ ਚਿੱਟੇ ਆਉਣ ਲੱਗ ਗਏ। ਕਹਿੰਦਾ ਮੈਂ ਤਾਂ ਰੱਬ ਦਾ ਸ਼ੁਕਰ ਕਰਦਾ ਵੀ ਚਿੱਟੇ ਆ ਗਏ। ਕਹਿੰਦਾ ਉਹ ਕਿਉਂ? ਕਹਿੰਦਾ ਕਈ ਬੰਦੇ ਨਾ ਕਾਲਿਆਂ 'ਚ ਤੁਰ ਗਏ। ਚਿੱਟੇ ਆਉਣ ਵੀ ਇੱਕ, ਜੇ ਇਹ ਨਾ ਸੋਚੋ ਵੀ ਮੇਰੇ ਚਿੱਟੇ ਵਾਲ ਆ ਗਏ, ਸ਼ੁਕਰਾਨਾ ਕਰਿਓ ਕਰੋ ਰੱਬ ਦਾ ਵੀ ਹਾਂ ਮੇਰੇ ਚਿੱਟੇ ਆ ਗਏ, ਵੀ ਮੈਨੂੰ ਰੱਬ ਨੇ ਚਿੱਟੇ ਵਾਲਾਂ ਤੱਕ ਪਹੁੰਚਾ ਦਿੱਤਾ। ਇਹ ਨਾ ਕਿ ਗੁਰੂ ਫਲਾਣਾ ਢਮਕਾਉਣਾ ਮਕਾਣਾ। ਹੁਣ ਕਈਆਂ ਨੇ ਕਮੈਂਟ ਕਰਨਾ ਤੂੰ ਕਾਲੀ ਕਰਦਾ ਫਲਾਣਾ ਕਰਦਾ, ਠੀਕ ਹੈ। ਇਹ ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ ਬਾਈ, ਜਿੱਦਾਂ ਜ਼ਮਾਨਾ ਚੱਲਦਾ ਥੋੜ੍ਹਾ ਬਹੁਤ ਉੱਦਾਂ ਚੱਲੀਦਾ। ਆਪਣੇ ਆਪ ਨੂੰ ਮੇਨਟੇਨ ਰੱਖਿਆ ਹੋਇਆ। ਨਹੀਂ ਕਹੀਦਾ ਹੁਣ ਜੇ ਤੁਸੀਂ ਮੇਰੇ ਨਾਲ ਦੇ ਮੁੰਡੇ ਦੇਖੋਗੇ ਨਾ, ਜਿਹੜੇ ਨਾਲ ਦੇ ਮੇਰੇ, ਉਹਨੇ ਸ਼ਕਲਾਂ ਦੇਖ ਕੇ ਡਰ ਜਾਂਦਾ ਯਾਰ ਕਿਆ ਸ਼ਕਲਾਂ ਬਣਾ ਲਈਆਂ ਤੁਸੀਂ ਯਾਰ। ਬਣ ਕੇ ਰਹੇ ਕਰੋ, ਠਣ ਕੇ ਰਿਹਾ ਕਰੋ। ਜੇ ਕੋਈ ਬੰਦਾ ਵੀਡੀਓ 'ਚ ਸਿੱਖਣੀ ਚੀਜ਼ ਸਿੱਖਣੀ ਤਾਂ ਬਣ ਕੇ ਰਿਹਾ ਕਰੋ, ਠਣ ਕੇ ਰਿਹਾ ਕਰੋ। ਠਣ ਵੀ ਬਣ ਕੇ ਐਂ ਟੌਰ ਜਿਹੀ ਕੱਢ ਕੇ ਰਹੋ, ਠਣ ਕੇ ਵੀ ਟੌਰ ਨਾਲ ਚੱਲੋ। ਇਹ ਗੱਲਾਂ ਹੋ ਜਾਂਦੀਆਂ। ਹਾਂ ਭਾਈ ਮੈਂ ਗੱਲ ਕਹਿਣੀ ਤਾਂ ਭੁੱਲ ਗਿਆ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਕਈ ਵਾਰ ਨਾ ਜਦੋਂ ਬੰਦਾ ਸੱਠ ਸਾਲ ਕ੍ਰੋਸ ਕਰ ਜਾਂਦਾ, ਸੱਤਰ ਸਾਲ ਕ੍ਰੋਸ ਕਰ ਜਾਂਦਾ, ਆਪਾਂ ਉਹਨੂੰ ਕਹਿ ਦਿੰਦੇ ਸਿਆਣਾ ਹੋ ਗਿਆ, ਵੀ ਬੰਦਾ ਸਿਆਣਾ ਹੋ ਗਿਆ। ਨਹੀਂ, ਕਈ ਵਾਰ ਸੱਠ ਸਾਲ ਬੰਦਾ ਹੋਇਆ ਹੋਇਆ ਨਾ ਸਿਆਣਾ ਨਹੀਂ ਹੁੰਦਾ ਹੈਗਾ, ਉਹਨੂੰ ਅਕਲ ਹੀ ਨਹੀਂ ਆਈ ਹੁੰਦੀ। ਸੱਠ ਸਾਲ ਪੈਂਹਠ ਸਾਲ ਤੱਕ ਜਾ ਕੇ ਅਕਲ ਨਹੀਂ ਆਈ ਹੁੰਦੀ, ਇੰਨਾ ਜ਼ਮਾਨਾ ਲੰਘ ਕੇ ਵੀ। ਕਈ ਵਾਰ ਕੋਈ ਪੱਚੀ ਸਾਲ ਦਾ, ਵੀਹ ਸਾਲ ਦਾ ਬੱਚਾ ਐਡੀ ਸਿਆਣੀ ਗੱਲ ਕਰ ਜਾਂਦਾ ਵੀ ਜਿਹੜੇ ਵੱਡੇ ਵੱਡੇ ਦੇਖਦੇ ਰਹਿ ਜਾਂਦੇ ਆ। ਆਪਾਂ ਮੈਂ ਦੇਖਦਾ ਹੁੰਦਾ ਕਈ ਵਾਰ ਰੀਲਾਂ ਪਰ ਮੁੰਡੇ ਬੈਠੇ ਹੁੰਦੇ ਆ, ਬਹੁਤ ਸੋਹਣੀ ਸੋਹਣੀ ਗੱਲ ਕਹਿ ਜਾਂਦੇ ਆ, ਪਰ ਦੇਖ ਕਿੰਨੀ ਸਿਆਣੀ ਗੱਲ ਕਰੀ ਆ। ਜਿਹੜਾ ਬੰਦਾ ਸਿਆਣਾ, ਸਿਆਣ ਮੈਨੂੰ ਸਿਆਣੀਆਂ ਗੱਲਾਂ ਕਰਦਾ, ਉਹ ਹੁੰਦਾ ਸਿਆਣਾ। ਹਰੇਕ ਬੂਥੀ ਜਾ ਕੇ ਸਿਆਣਾ ਨਾ ਕਹਿ ਦਈਏ ਆਪਾਂ। ਹੁਣ ਜਿਹੜੇ ਕਮੈਂਟ ਬੈਠੇ ਨਾ, ਇਹ ਸਿਆਣੇ ਸੁਣੇ ਨਹੀਂ ਹੈਗੇ, ਇਹ ਮਾਂ ਬਸ ਸੋਚ ਲਿਓ, ਗੰਦੀ ਗੱਲ ਸੋਚੋ ਸਾਰੇ ਬੰਦੇ ਆਪਣੇ ਮਨਾਂ ਦੇ ਵਿੱਚ, ਜਿਹੜੇ ਬੰਦੇ ਵੀਡੀਓ ਦੇਖਦੇ, ਐਸੀ ਗੰਦੀ ਗੱਲ ਸੋਚੋ, ਜਿਹੜੇ ਬੰਦੇ ਗੰਦੇ ਕਮੈਂਟ ਕਰਦੇ ਉਹਨਾਂ ਨੂੰ ਕੱਢ ਦਿਓ। ਕੱਢੋ ਕੱਢੋ, ਕੱਢਤੇ, ਬਸ ਠੀਕ ਹੈ। ਹਾਂ ਯਾਰ, ਦੁਨੀਆ ਸਵਾਦ ਲੈਣੇ ਨੂੰ ਬਹੁਤ ਆਉਂਦੀ ਹੈ। ਮੈਂ ਦੇਖਣਾ ਦੇਖਣਾ ਵੀ ਕਿਹੜੇ ਕਿਹੜੇ ਬੰਦੇ ਕਮੈਂਟ ਕਰਦੇ ਆ। ਅਸਲੀ ਸੁੱਖ ਤਾਂ ਯਾਰ ਉਹ ਹੈ ਜਦੋਂ ਤੁਸੀਂ ਨਾ ਸ਼ਾਮ ਨੂੰ ਆਪਣੇ ਪਰਿਵਾਰ 'ਚ ਬੈਠ ਕੇ ਰੋਟੀ ਖਾਂਦੇ ਆ। ਜੇ ਅਸਲੀ ਕਹਿੰਦੇ ਮੁੰਡਾ ਬਾਹਰ ਭੇਜਤਾ, ਜਿਹੜਾ ਬਾਹਰ ਗਿਆ ਉਹ ਸੁਖੀ ਹੈ, ਜਿਹੜੇ ਮਾਂ ਬਾਪ ਪਿੱਛੇ ਰਹਿੰਦੇ ਉਹ ਸੁਖੀ ਹੈ। ਸੁਖੀ ਕੌਣ ਹੈ? ਜਿਹੜਾ ਸ਼ਾਮ ਨੂੰ ਆਪਣੇ ਮੁੰਡੇ ਨਾਲ ਜਾਂ ਆਪਣੀ ਧੀ ਨਾਲ ਜਾਂ ਆਪਣੇ ਪਰਿਵਾਰ 'ਚ ਬੈਠ ਕੇ ਰੋਟੀ ਖਾਂਦਾ। ਮੈਂ ਤਾਂ ਉਹਨਾਂ ਨੂੰ ਸੁੱਖ ਮੰਨਦਾ ਹੁੰਦਾ। ਲੋਕਾਂ ਨੂੰ ਦਿਖਾਉਣ ਵਾਸਤੇ ਵੀ ਸਾਡਾ ਮੁੰਡਾ ਬਾਹਰ ਗਿਆ, ਫਲਾਣਾ ਗਿਆ, ਧਮਕਾਣਾ ਗਿਆ। ਸ਼ਾਇਦ ਮਾਹਿਕ ਵੀ ਆਏ, ਇਹ ਪਲਾਨ ਇੱਦਾਂ ਨਹੀਂ ਕਰ ਰਿਹਾ ਵੀ ਅਸੀਂ ਵੀ ਨਾਲੇ ਜਾਈਏ, ਜੇ ਜਿੱਥੇ ਜਾਊਗਾ ਹੋਰ ਪਰਿਵਾਰ ਇਕੱਠਾ ਹੋਵੇ ਯਾਰ। ਇੱਦਾਂ ਦਾ ਕੋਈ ਮੈਂ ਕਰ ਰਿਹਾ। ਕਈ ਵਾਰ ਚਲੋ ਠੀਕ ਹੈ, ਇੱਕ ਜ਼ਿੰਦਗੀ ਦਾ ਪੜਾਅ ਹੁੰਦਾ, ਕਈ ਵਾਰ ਬੱਚੇ ਜਾ ਕੇ ਬਾਹਰ ਜਾ ਕੇ ਇੰਨੀ ਤਰੱਕੀ ਕਰਦੇ ਆ, ਮਾਂ ਬਾਪ ਨੂੰ ਕੋਲ ਬੁਲਾ ਲੈਂਦੇ ਆ, ਉਹ ਵੀ ਸੁਖੀ ਹੁੰਦੇ ਸਾਰੇ ਇਕੱਠੇ ਬੈਠ ਕੇ, ਠੀਕ ਹੈ। ਯਾਨੀ ਕਿ ਬਾਹਰਲੀ ਕੰਟਰੀ ਮੈਂ ਦੇਖਦਾ ਸਰਵਾਈਵ ਕਰਨਾ ਬਹੁਤ ਔਖਾ, ਉੱਥੇ ਤਕਰੀਬਨ ਸਭ ਨੂੰ ਕੰਮ ਕਰਨਾ ਪੈਂਦਾ ਤਾਂ ਕਿਤੇ ਜਾ ਕੇ ਸੁੱਖ ਮਿਲਦਾ। ਕਈ ਵਾਰ ਬਾਹਰ ਵਾਲੇ ਇਹ ਗੱਲਾਂ ਕਰਦੇ ਹੁੰਦੇ, ਮੈਂ ਦੇਖੇ ਆ ਵੀ ਉੱਥੇ ਇੰਡੀਆ ਦੇ ਵਿੱਚ ਇੱਕ ਬੰਦਾ ਕਮਾਉਂਦਾ, ਸਾਰੇ ਬੰਦੇ ਖਾਂਦੇ ਆ, ਪਰਿਵਾਰ ਉਹ ਕਿੰਨੇ ਸੁਖੀ ਹੈ ਯਾਰ। ਇਸ ਬੰਦੇ ਜਿਹੜਾ ਬੰਦਾ ਕਮਾ ਰਿਹਾ, ਜਿਹੜਾ ਮੈਂ ਕਮਾ ਰਿਹਾ, ਸਾਰੇ ਬੰਦੇ ਖਾ ਰਹੇ ਆ, ਮੈਨੂੰ ਕਿੰਨਾ ਮੈਨੂੰ ਕਿੰਨਾ ਸੁੱਖ ਮਿਲਦਾ ਯਾਰ, ਮੈਂ ਕਮਾ ਰਿਹਾ, ਸਾਰੇ ਬੰਦੇ ਖਾ ਰਹੇ ਆ। ਪਰ ਬਾਹਰਲੀ ਕੰਟਰੀ ਸਾਰਿਆਂ ਨੂੰ ਕਮਾਉਣਾ ਪੈਂਦਾ ਤਾਂ ਕਿਤੇ ਜਾ ਕੇ ਬਈ ਗੱਲ ਬਣਦੀ ਆ। ਆਹ ਚੀਜ਼ਾਂ ਹੁੰਦੀਆਂ ਇਹ। ਚਲੋ ਹੁਣ ਆਪਾਂ ਤਾਂ ਦੇਖੋ, ਹੁਣ ਮੈਂ ਹੁਣ ਕਿਹਾ ਵੀ ਮੈਂ ਸਿਆਣੀਆਂ ਗੱਲਾਂ ਕਰਦਾ, ਬੰਦੇ ਕਾ ਦਿਮਾਗ 'ਚ ਤਾਂ ਆ ਜਾਂਦਾ, ਪਰ ਅਮਲ ਕਰਨਾ ਬਹੁਤ ਔਖਾ ਇਹਨਾਂ ਗੱਲਾਂ ਦਾ। ਲੱਗੇ ਹੋਏ ਹੌਲੀ ਹੌਲੀ ਵੀ ਕੁਛ ਆਪਣੇ ਵੱਲ ਤੇ ਕੋਈ ਨਵਾਂ ਕਰੀਏ, ਕਿਸੇ ਕੋਈ ਚੀਜ਼ ਸਿੱਖਣ ਵਾਸਤੇ ਮਿਲੇ ਕਿਸੇ ਨੂੰ, ਠੀਕ ਹੈ। ਇਹ ਨਹੀਂ ਯਾਰ ਸਰ ਸਾਰੀ ਉਮਰ ਮੈਂ ਜਲਦਾ ਹੀ ਰਹਾ। ਕਹਿੰਦੇ ਬੰਦਾ ਆਪਣੀ, ਹੁਣ ਮੇਰੇ ਕੋਲ ਗੱਡੀ ਹੈ, ਮੈਂ ਆਪਣੀ ਗੱਡੀ 'ਚ ਸੁੱਖ ਨਹੀਂ ਹੈ ਮੈਨੂੰ। ਜਿਹੜੇ ਗੁਆਂਢੀਆਂ ਨੇ ਦੋ ਗੱਡੀਆਂ ਲੈ ਲਈਆਂ, ਉਹਨਾਂ ਕਰਕੇ ਮੈਂ ਦੁਖੀ ਹਾਂ। ਆਪਣੀ ਚੀਜ਼ ਦਾ ਸੁੱਖ ਨਹੀਂ ਹੈ ਮੈਨੂੰ ਵੀ ਮੈਂ ਆਪਣੀ ਚੀਜ਼ ਦਾ ਸੁੱਖ ਲਵਾਂ। ਮੈਂ ਮੈਂ ਬਾਈ ਪੂਰਾ ਇਹ ਚੀਜ਼ ਦਾ ਪੂਰਾ ਲੁਤਫ ਲੈਂਦਾ ਹੁੰਦਾ। ਮੈਂ ਤਾਂ ਇਹ ਦੁਆ ਕਰਦਾ ਜੇ ਕੋਈ ਬੰਦਾ ਤਰੱਕੀ ਕਰਦਾ ਨਾ, ਉਹ ਵੀਰ ਹੋਰ ਤਰੱਕੀ ਕਰੇ ਯਾਰ। ਉਹ ਬੰਦਾ ਇੰਨਾ ਬਿਜੀ ਹੋ ਜਾਵੇ, ਇੰਨਾ ਬਿਜੀ ਹੋ ਜਾਵੇ, ਇੰਨਾ ਬਿਜੀ ਹੋ ਜਾਵੇ, ਬਸ ਬਹੁਤ ਤਰੱਕੀ ਕਰੇ। ਮੈਂ ਆਪਣੇ ਆਪਣੇ ਕੰਮ ਦੇ ਵਿੱਚ ਮੈਂ ਬਹੁਤ ਸੁਖੀ ਹਾਂ। ਇਹ ਨਹੀਂ ਹੁਣ ਮੈਂ ਜੇ ਮੈਂ ਘਰ ਪਾ ਲਿਆ, ਮੇਰੇ ਤੇ ਗੁਆਂਢੀ ਨੇ ਮੇਰੇ ਤੋਂ ਵੀ ਵੱਡਾ ਘਰ ਪਾ ਲਿਆ, ਮੈਂ ਉਹਦਾ ਘਰ ਦੇਖ ਕੇ ਦੁਖੀ ਨਾ ਹੋਵਾਂ। ਮੈਂ ਆਪਣੇ ਘਰ ਦੇਖਾਂ ਯਾਰ ਕਿੰਨਾ ਸੋਹਣਾ, ਆਪਣੀ ਮਿਹਨਤ ਆ, ਮੈਂ ਆਪਣੇ ਘਰ ਨਾਲ ਮੈਂ ਕਿੰਨਾ ਖੁਸ਼ੀ ਹਾਂ। ਜਿਹੜੀ ਮੇਰੇ ਕੋਲ ਚੀਜ਼ ਮੈਂ ਉਹ ਤੋਂ ਸੁੱਖ ਲਵਾਂ।
ਇਹ ਹੁੰਦੀਆਂ ਚੀਜ਼ਾਂ। ਇਹ ਨਹੀਂ ਮੈਂ ਬੈਠ ਕੇ ਇੱਕ ਲੋਕਾਂ ਨੂੰ ਜਲੀਓ ਜਾਵਾਂ, ਆਪਣੇ ਅੰਦਰ ਜਲਸ ਭਰੀ ਜਾਵਾਂ, ਮੈਂ ਜਲਸ ਜਲੀ ਜਾਵਾਂ। ਨਹੀਂ, ਮੈਂ ਇਹ ਚੀਜ਼ ਆਪਣੇ ਚੋਂ ਕੱਢੀਆਂ ਹੋਈਆਂ ਚੀਜ਼ਾਂ ਹੈ। ਬਹੁਤ ਵਾਰੀ ਗੱਲ ਕਰੀ, ਮੈਂ ਆਪਣੇ 'ਚੋਂ ਦੋ ਚੀਜ਼ਾਂ ਕੱਢੀਆਂ ਹੋਈਆਂ। ਇੱਕ ਜਲਣਾ, ਵੀ ਜਲਣਾ ਨਹੀਂ ਬਿਲਕੁਲ ਵੀ, ਕਿਸੇ ਦੀ ਵੀ ਜੈਲਸ ਨਹੀਂ ਕਰਨੀ ਜਮਾਂ ਵੀ। ਇੱਕ ਦੂਜਾ ਗੁੱਸਾ, ਜੇ ਕੋਈ ਕਮੈਂਟ ਵੀ ਕਰਦਾ ਥੋੜ੍ਹਾ ਜਿਹਾ ਸਵਾਦ ਜਿਹਾ ਲੈ ਲਈਦਾ, ਤਾਂ ਲੋਕਾਂ ਦੇ ਦੇਖਦਾ ਹੁੰਦਾ। ਇਹ ਕਿਆ ਕਹਿੰਦੇ ਹੁੰਦੇ ਨਾ, ਬੰਦੇ 'ਚ ਨਾ ਇਹ ਬਹੁਤ ਚੀਜ਼ਾਂ ਔਖੀਆਂ ਹੁੰਦੀਆਂ, ਕਿਆ ਕਹਿੰਦੇ ਹੁੰਦੇ ਆ, ਇਹ ਸਟੇਜਾਂ ਹੁੰਦੀਆਂ ਕਹਿੰਦੇ ਹੁੰਦੇ। ਇੱਕ ਸਟੇਜ ਜਿਹੜੀ ਛੋਟੀ ਹੁੰਦੀ, ਦੂਜੀ ਸਟੇਜ ਜਿਹਦੇ ਵਿੱਚ ਬੰਦਾ ਛੋਟੇ ਤੋਂ ਲੈ ਕੇ ਵੱਡੇ, ਜਿਹੜੀ ਤੀਜੀ ਸਟੇਜ ਹੁੰਦੀ ਹੈ ਨਾ, ਉਹਦੇ ਵਿੱਚ ਬੰਦਾ ਬਹੁਤ ਤੜਫਦਾ। ਜਦ ਬੰਦਾ ਚੌਥੀ ਅਵਸਥਾ 'ਚ ਚਲੀ ਜਾਂਦਾ ਨਾ, ਬਸ ਫਿਰ ਉਹਨੂੰ ਸਾਰੀ ਦੁਨੀਆ ਨਾ ਘੈਂਟ ਲੱਗਣੀ ਸ਼ੁਰੂ ਹੋ ਜਾਂਦੀ ਹੈ। ਇਹ ਚਾਰ ਸਟੇਜਾਂ ਹੁੰਦੀਆਂ ਬੰਦੇ, ਜਿਹੜੀ ਤੀਜੀ 'ਚ ਤਾਂ ਇੰਨਾ ਤੜਫਦਾ ਨਾ ਬੰਦਾ ਤੀਜੀ ਸਟੇਜ ਵਿੱਚ, ਤੁਸੀਂ ਦੇਖਿਓ ਕਦੇ, ਉਹ ਸਮਝ ਉਹਦੀ ਤੀਜੀ ਸਟੇਜ ਹੈ। ਜਿੱਦਾਂ ਹੁਣ ਜਿਹੜੇ ਕਮੈਂਟ ਵਾਲੇ ਨਾ, ਇਹਨੂੰ ਹੌਲੀ ਹੌਲੀ ਸਿਆਣਪ ਆਊਗੀ, ਹੌਲੀ ਹੌਲੀ। ਅਤੇ ਹੁਣ ਚੱਲੀਏ ਭਾਈ ਘਰ ਨੂੰ। ਅੱਜ ਮੈਂ ਤੈਅ ਸਮੇਂ ਤੋਂ ਨਾ ਬਹੁਤ ਲੇਟ ਆ, ਠੀਕ ਹੈ ਜੀ, ਅਤੇ ਘਰ ਨੂੰ ਜਾਣਾ ਬਣਦਾ ਹੁਣ ਤਾਂ। ਦੇਖਿਆ ਕਰੋ ਯਾਰ ਵੀਡੀਓ, ਪਿਆਰ ਨਾਲ ਦੇਖਿਆ ਕਰੋ, ਠੀਕ ਹੈ। ਕਿਆ ਲੈ ਜਾਣ, ਛੱਡੋ ਯਾਰ, ਹੁਣ ਤਾਂ ਗਿਆਨ ਦੀਆਂ ਗੱਲਾਂ ਬਹੁਤ ਕਰਦੇ ਆਪਾਂ ਨੇ ਅੱਜ, ਗਿਆਨ ਬਾਬਾ। ਪਰ ਮੈਨੂੰ ਇੰਨਾ ਖੁ ਖੁਸ਼ੀ ਹੁੰਦੀ ਆ ਜਿਹੜੇ ਬੰਦੇ ਕੋਈ ਕਮੈਂਟ ਵੀ ਕਰਦੇ ਨਾ, ਐਟ ਲੀਸਟ ਉਹ ਮੇਰੀ ਪੂਰੀ ਵੀਡੀਓ ਤੇ ਦੇਖਦੇ ਯਾਰ, ਠੀਕ ਹੈ ਨਾ। ਅਤੇ ਕਈ ਤਾਂ ਨਾ ਬੰਦੇ, ਜਿੱਦਾਂ ਹੁਣ ਮੈਂ ਵੀਡੀਓ 'ਤੇ ਟਾਈਟਲ ਲਿਖਿਆ ਹੋਇਆ, ਉਹ ਟਾਈਟਲ ਪਰ ਕਮੈਂਟ ਕਰ ਦਿੰਦੇ ਆ, ਵੀਡੀਓ ਨਹੀਂ ਦੇਖਣੀ ਹੈਗੀ। ਅੱਜ ਮੈਂ ਸੋਚਦਾ ਵੀ ਟਾਈਟਲ ਕੋਈ ਗਲਤ ਲਿਖ ਦੇਵਾਂ, ਵੀਡੀਓ 'ਚ ਹੋਵੇ ਕੁਛ, ਵੀ ਟਾਈਟਲ ਕੁਛ ਲਿਖਿਆ ਹੋਰ, ਵੀ ਵੀਡੀਓ 'ਚ ਹੋਵੇ ਕੁਛ ਅਤੇ ਟਾਈਟਲ ਕੁਛ ਹੋਵੇ, ਇੱਦਾਂ ਕੁਛ ਦੇਖਦਾ। ਅੱਜ ਦੇਖਦਾ ਵੀ ਕਿੰਨੇ ਬੰਦੇ ਟਾਈਟਲ ਪੜ੍ਹ ਕੇ ਕਮੈਂਟ ਕਰਦੇ ਆ, ਪਤਾ ਲੱਗ ਜਾਊ। ਤੁਸੀਂ ਕਮੈਂਟ ਦੇਖੋਗੇ ਨਾ ਥੱਲੇ, ਤੁਹਾਨੂੰ ਕਮੈਂਟਾਂ ਦਾ ਪਤਾ ਲੱਗ ਜਾਊ ਵੀ ਕਿਹੜੇ ਬੰਦੇ ਨੇ ਟਾਈਟਲ ਪੜ੍ਹ ਵੀਡੀਓ ਦੇਖਿਓ ਨਹੀਂ, ਸਿਰਫ ਵੀਡੀਓ ਰੋਕੀ, ਥੱਲੇ ਕਮੈਂਟ ਪਰ ਗਿਆ, ਆਪਣਾ ਬਕਵਾਸ ਬਾਣੀ ਲਿਖੀ ਅਤੇ ਆਪਣਾ ਹੋ ਗਿਆ। ਦੇਖਦੇ ਹਾਂ ਅੱਜ। ਅਤੇ ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਪਰ ਕਿਸੇ ਕੱਲ੍ਹ ਨੂੰ ਫੇਰ ਕੋਈ ਗਿਆਨ ਵਾਲੀ ਗੱਲਾਂ ਵੰਡਾਂਗੇ ਆਪਾਂ, ਕੋਈ ਨੇਤਰ ਵਾਲੇ ਵਿਆਹ ਦੀ ਵੀ ਅਪਡੇਟ ਆਊਗੀ, ਆਪਾਂ ਜ਼ਰੂਰ ਤੁਹਾਨੂੰ ਸਾਂਝੀ ਕਰਾਂਗੇ। ਧੰਨਵਾਦ ਜੀ।